ਤੇ ਬਾਕੀ ਬਾਈ ਜਿਹੜਾ ਕਬੂਤਰ ਵਾਪਸ ਕੀਤਾ ਹੈ, ਇਹ ਬਾਈ ਕਿੱਥੋਂ ਲੈ ਕੇ ਆਂਦੇ ਸਮਾਨ ਵਗੈਰਾ? ਹਾਂਜੀ ਹਾਂਜੀ। ਤੇ ਇਸ ਟਾਈਮ ਵੈਸੇ ਬੈਠੇ ਵੀ ਵੱਡੀ ਸ਼ਖਸੀਅਤ ਕੇ ਘਰੇ ਆ, ਠੀਕ ਹੈ ਕਿ ਨਹੀਂ? ਤੇ ਮੀਰਾ ਜਿਹਨੂੰ ਕਹਿੰਦੇ ਨਹੀਂ, ਸਾਡੇ ਕੋਲੇ ਮੀਰਾ ਵਾਲੇ ਸ਼ਾਹ।
ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਹੈ? ਤੇ ਮੈਂ ਕਿਹਾ ਚੱਲ ਸੁਬਾਹ ਸੁਬਾਹ ਵਲੌਗ ਦੀ ਸਟਾਰਟਿੰਗ ਕਰਕੇ ਤੇ ਕਬੂਤਰ ਕੱਢੀਏ ਬਾਹਰ ਆਪਣੇ। ਤੇ ਸਭ ਤੋਂ ਪਹਿਲਾਂ ਅੰਦਰ ਬਿੱਲੀ ਵੇਖ ਕੇ ਆਈਏ ਬਾਬੇ ਹੁਣ। ਤੇ ਅੱਜ ਵਾ ਵੱਢਣੀ ਆਪਾਂ ਕਣਕ, ਠੀਕ ਆ? ਕਣਕ ਕਢਾਉਣੀ ਆ ਚਾਰ ਚਫੇਰਿਓਂ ਕਾ ਉਹ ਨਹੀਂ, ਮਸ਼ੀਨ ਨਾਲ ਢਾਉਣੀ, ਕੰਮ ਨਿਬੇੜਨਾ ਹੀ ਆ। ਬਿੱਲੀ ਵੀ ਲਿਆ ਇੱਥੇ ਹੁੰਦੀ ਆ, ਬਿੱਲੀ ਤਾਂ ਹੈ ਨਹੀਂ। ਤੇ ਕਬੂਤਰ ਕੱਢ ਦਈਏ ਇਹਨੂੰ ਆਪਾਂ, ਦਾਣੇ ਦੂਣੇ ਪਾ ਦਈਏ, ਸਰੋਂ ਸਮਾਨ ਲਟਰਮ ਪਟਰਮ। ਆਜੋ ਪੁੱਤ ਓਏ, ਆਜੋ, ਚਲੋ ਨਿਕਲ। ਓਏ ਬੱਚਾ ਆ ਗਿਆ ਉਹ ਆਪਣਾ ਹੈ, ਕਿੱਧਰ ਗਿਆ ਸੀ? ਉੱਤਰ ਦਾ ਆਪੇ ਆਉਂਦਾ ਜਾ ਕੇ ਬਾਹਰ। ਲਓ, ਦੋ ਬੱਚੇ ਆ ਨਿਕਲੇ ਪਏ, ਦੋ ਆਂਡੇ ਔਰ ਇੱਕ ਬੱਚਾ ਉਹ ਨਿਕਲਿਆ ਬੈਠਾ। ਕਮਾਲਾਂ ਹੋਈ ਪਈਆਂ, ਲਹਿਰਾਂ ਬਹਿਰਾਂ ਕਰੀ। ਇਧਰ ਬਿੱਠਾਂ ਵੇਖੋ, ਮੇਰਾ ਆਹ ਕਰਨ ਦਾ ਟਾਈਮ ਲੱਗਦਾ ਇਹ। ਅੱਜ ਮੈਂ ਹੱਥ ਨੇ ਉੱਥੇ ਨਹੀਂ ਵੇਖੂਗਾ ਕਰੂੰਗਾ। ਤੇ ਇਹਨੂੰ ਦਾਣੇ ਦੂਣੇ ਪਾ ਦਈਏ ਨਾ ਜਰਾ, ਤੇ ਫਿਰ ਵੇਹਣੇ ਕੀ ਬਣਦਾ ਗਾ। ਜੀ ਚੱਲ ਪਿਆ ਬਾਦਲ ਨੂੰ ਤੇਲ ਪਾਉਣ ਟਰੈਕਟਰ 'ਚ, ਤੇ ਤੇਲ ਤੂਲ ਪਵਾ ਕੇ ਸਮਾਨ ਸਾਰਾ ਕਰੀ ਇਕੱਠਾ, ਟਰਾਲੀਆਂ ਤੇ ਦੋ ਟਰੈਕਟਰ, ਇੱਕ ਟਰੈਕਟਰ ਮੜ ਦੂਜਾ ਲੈ ਜਾਣਾ ਨਾ, ਟਰਾਲੀ ਪੁੱਛਦੇ ਹੋਰ ਨਾ। ਤੇ ਜਿਹੜਾ ਚੱਲੀਏ ਤੇਲ ਪਵਾ ਕੇ ਲੈ ਕੇ ਚੱਲ ਪਿਆ ਹੁਣ ਖੇਤ ਨੂੰ। ਟਰਾਲੀ ਵਾਲੀ ਮਗਰ ਸਾਰਾ ਸਮਾਨ ਕਰ ਲਿਆ ਲੋਡ, ਪਾਣੀ ਧਾਣੀ। ਤੇ ਹੁਣ ਬਜੀ ਨੂੰ ਚੱਕੀਏ ਚੱਲ ਕੇ, ਬਜੀ ਖੜਾ ਉਹ ਬਾਹਰ ਗਿਆ ਅੱਜ ਨਾ। ਤੇ ਚੱਲਦੇ ਆ ਖੇਤ, ਮਸ਼ੀਨ ਵੀ ਉੱਪੜ ਗਈ ਤੇ ਕਣਕ ਦੀ ਵੱਢਣ ਦੀ ਕਰੀਏ ਤਿਆਰੀ। ਤਿਆਰੀ ਕਾਹਦੀ ਰਹੀ ਪੈਣ ਜਾ ਕੇ ਸਾਨੂੰ ਜਾ ਕੇ ਡੱਕੇ ਡੁੱਕੇ ਵੱਢਣੇ ਆ। ਤੇ ਚਲੋ ਚੱਲੀਏ ਬਾਬੇ। ਆਉਂਦਾ ਸਾਡਾ ਸਰਕਾਰੀ ਸਾਹਣ ਆਇਆ। ਚੋਪੜਾ ਭੱਜਿਆ ਭੱਜਿਆ, ਮਿੰਟ ਮਾਰ, ਮਸ਼ੀਨ ਆਈ ਖੜੀ ਹੈਗੀ। ਆਇਆ ਹਿੰਮਤ ਨਗਰਾਂ, ਚੱਲੀਏ ਖੇਤ ਨੂੰ। ਬਾਕੀ ਟਰਾਲੀ ਚ ਪਾ ਲਈ, ਇੱਕ ਟਰੈਕਟਰ ਗਾਂਹ ਗਿਆ ਮਨਪ੍ਰੀਤ ਦਾ। ਸੱਟ ਹੈ ਹੈ ਚਾਲ ਬੰਦੀ ਹੈ ਚਾਲ ਇਧਰੋਂ ਮਗਰ ਆ ਕੇ ਮੇਰਾ ਮਗਰ ਜਰਾ। ਚਲੋ ਬਾਬੇ, ਚੱਲਦੇ ਆਂ ਖੇਤ ਨੂੰ ਤੇ ਚੱਲ ਕੇ ਸ਼ੇਅਰ ਕਰਦੇ ਆ। ਲਓ ਜੀ, ਹਾਂਜੀ, ਉੱਪਰ ਗਿਆ ਖੇਤ, ਮਸ਼ੀਨ ਚੱਲ ਰਹੀ ਹੈ ਤੇ ਨਾਲ ਮਸ਼ੀਨ ਅਸੀਂ ਵੀ ਚੱਲ ਰਹੇ ਹਾਂ।
ਚੱਲ ਰਹੇ ਆ।
ਇੱਕ ਟੈਂਕੀ ਪਾ ਦੀ, ਦਿਖਾ ਦੇ ਟੈਂਕੀ ਆਪਣੀ ਮਗਰ ਦੇਖੀ ਆਇਆ ਗੱਲ ਬਸ ਵੱਢ ਰਹੇ ਹੈ ਤੇ ਵੱਢੀ ਜਾਣਾ ਹੈ ਤੇ ਦਿਖਾਈ ਜਾਣਾ, ਇੰਨੇ ਕੰਮ ਕਰਨ ਲਈ।
ਇੱਕ ਟੈਂਕੀ। ਹੂੰ ਹੂੰ ਤੇ ਚੱਲ ਚੱਲੀ ਜਾਂਦੀ ਹੈ ਮਸ਼ੀਨ ਤੇ ਚੱਲੀ ਜਾਂਦੀ ਹੈ।
ਜੱਟ ਦੀ ਦੇਖ ਵੱਟ ਤੇ ਖਲੋ ਕੇ ਸੋਹਣੀਏ ਕਿਵੇਂ ਜੱਟ ਦੀ ਕੰਬਾਈਨ ਚੱਲਦੀ।
ਹਾਏ ਹਾਏ ਹਾਏ।
ਓਕੇ ਜੀ, ਫੇਰ ਮੈਨੇ ਕੀ ਬਣਦਾ।
ਦੁਨੀਆ ਦੇ ਵਿੱਚ ਹੁਨਰ ਫੂਕਦੀ ਅਸਲੇ ਪਾਉਣ ਪਟਾਕੇ।
ਵਰਗੇ ਠੱਠੇ ਵੱਜਦੇ ਆ ਬੇਗਰਾਂ ਦੀ ਲਾਟੀ।
ਚੱਲੀ ਜਾਂਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਇਧਰ ਚੋਬਰ ਠੀਕ ਹੈ, ਚੋਬਰ ਕੰਮ ਇੱਕ ਟਰਾਲੀ ਬਈ ਲੋਡ ਕਰਕੇ ਭੇਜਤੀ, ਠੀਕ ਹੈ, ਟਪਾਤੀ ਉਹਦਾ ਸ਼ੈਲਰ ਸਿੱਧੀ ਕੰਡੇ ਜਾਊਗੀ।
ਪੂਰਾ।
ਤੇ ਇੱਥੇ ਰਹਿ ਗਿਆ ਕਿੱਲਾ, ਤੇ ਆਹ ਕਿੱਲਾ ਕਿਆ ਰਹਿ ਗਿਆ, ਡੇਢ ਦੋ ਕਿੱਲੇ ਥਾਂ ਰਹਿ ਗਿਆ, ਤੇ ਬਾਕੀ ਦਾ ਗਾਂ ਸੈੱਟ। ਨੱਚ ਕੇ ਦਿਖਾ ਦੇ ਇੱਕ ਵਾਰੀ। ਉਹ ਵੇਖੋ ਮਸ਼ੀਨ ਚੱਲੀ ਸਾਹਮਣੇ, ਆਹ ਵੇਖੋ ਜੀ, ਕਰਦੀ ਨਾ ਮਸ਼ੀਨ।
ਗਾਣੇ ਲਾਲਾ,
ਆਹ ਲਾਈਨ ਤੇ ਲਾਈਏ, ਹਾਰਨ ਵੱਜਣ ਵਾਲਾ।
ਗਾਣੇ ਲਾਲਾ।
ਗਾਣੇ ਕਿੱਥੋਂ ਲਾਵਾਂ? ਫੋਨ ਤੇ ਗਾਣਾ ਲਾਵਾਂ ਭਾਵੇਂ ਮੈਂ ਕਮਲਿਆ। ਚਲੋ ਬਾਬੇ ਚੱਲਦੇ ਆਂ। ਚੱਲੀ ਜਾਂਦਾ ਕੰਮ ਪੂਰਾ ਆਪਣਾ ਜੋਰਾਂ ਸ਼ੋਰਾਂ ਤੇ। ਲੈ ਉਧਰ ਵੇਖੋ, ਟਰਾਲੇ ਦੇ ਦਾਣੇ ਹੈਗੇ ਆ, ਦੋ ਤਿੰਨ ਟੈਂਕੀਆਂ ਕੀ ਮਨਪ੍ਰੀਤ ਕਾ ਫੋੜ ਹੈ ਹੈ ਇਹ ਐ ਕੋਈ ਨਾ ਰੇਸ ਜਾਂਦੇ ਹਾਂ ਜਾਣ ਦੇ। ਲੈ ਹਾਂ ਸੈੱਟ ਆ ਕੰਮ, ਜਾਣ ਦਾ ਕਰ ਕੁਛ ਨਹੀਂ ਹੁੰਦਾ। ਲੋ ਜੀ, ਕਣਕ ਵੀ ਲਗਭਗ ਇੱਥੇ ਵੜਤੀ ਆਪਣੀ, ਚਾਰ ਸਾਢੇ ਚਾਰ ਕਿੱਲੇ ਇੱਥੇ ਵੜਤੇ, ਤੇ ਗਾਂਹ ਵਾਲੇ ਖੇਤ ਚੱਲਦੇ ਆ, ਠੀਕ ਆ ਆਪਾਂ ਨੂੰ। ਤੇ ਉੱਥੇ ਜਾ ਕੇ ਲੱਗਦੇ ਆ। ਤੇ ਮਨਪ੍ਰੀਤ ਨੂੰ ਫੋਨ ਕਰਿਆ ਵੀ ਚਾਹ ਫੜਾ ਕੇ ਜਾ ਬਈ ਹਨਾ, ਵੀ ਸਾਨੂੰ ਟਾਈਮ ਨਹੀਂ, ਨਾਲ ਦੀ ਮੋਟਰਸਾਈਕਲ ਲੈ ਕੇ ਆਏਂਗੇ। ਉਹ ਕਹਿੰਦਾ ਮੈਂ ਫੜਾਇਆ ਨਾ ਚਾਹ ਤੁਹਾਨੂੰ ਮੈਂ। ਤੇ ਚਲੋ ਬਾਬੇ ਚੱਲੀਏ ਗਾਂਹ ਵਾਲੇ ਖੇਤ। ਦੂਜੇ ਖੇਤ ਉੱਪਰ ਚੁੱਕੇ ਆ, ਮੀ ਐਂਡ my ਸਾਥੀ, ਦੂਜਾ ਮੇਰਾ ਪੁੱਤ ਨਿੱਕਾ ਨਿੱਕਾ ਮੁੰਡਾ ਮੇਰਾ ਜੀ।
ਨਿੱਕਾ ਮੁੰਡਾ।
ਤੇ ਹੁਣ ਮਸ਼ੀਨ ਵੀ ਸਾਹਮਣੇ ਆ ਚੁੱਕੀ ਹੈ, ਠੀਕ ਹੈ, ਉਹ ਸਾਡੇ ਨਾਲ ਪਹਿਲਾਂ ਆ ਗਈ। ਚੱਲ ਡੱਕੇ ਡੁੱਕੇ ਸਾਈਡਾਂ ਤੋਂ ਵੱਢ ਗਏ ਪੰਦਰਾਂ, ਆਪਾਂ ਨੂੰ ਮਾਰਦੇ ਨੇ ਕੁੱਟ ਕੁੱਟ ਕੇ ਇਹ। ਲੀਹ ਵੱਢ ਚੱਲ ਭੱਜ ਕੇ ਦਵਾ ਦਾ ਉੱਚਾ ਥੋੜਾ ਬਣ ਆਪਣਾ ਉਹਦੇ ਨਾਲੋਂ। ਚਲੋ ਬਾਬੇ ਚੱਲਦੇ ਆ। ਤੇ ਇਹਨੇ ਮਨਪ੍ਰੀਤ ਵੀ ਆਉਂਦਾ, ਇੱਕ ਸਾਹ ਚੜਿਆ ਪਿਆ, ਬੁਰਾ ਹਾਲ ਪਿਆ। ਚਲੋ ਸਾਡੀ ਜਾਨ ਵੀ ਆ ਚੁੱਕੀ ਹੈ ਸਾਹਮਣੇ, ਸ਼ੌਂਕੀ ਜੱਟ ਆ ਜਾ। ਉਹ ਖੜਾ ਚਾਹ ਲੈ ਕੇ ਆਇਆ ਜੀ, ਬਹੁਤ ਬਹੁਤ ਧੰਨਵਾਦ ਸਾਡੀ ਖੰਡ ਦਾ। ਤੇ ਓਕੇ ਰਿਪੋਰਟ ਹੈ, ਮੇਰਾ ਕਬੂਤਰ ਕਬੂਤਰ ਬਾਹਰ ਵੀ ਕੱਢੀ ਪਿਆ, ਚੱਲ ਕੇ ਪੁੱਛਦੇ ਨੂੰ ਸਾਰੀ ਪਾ। ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ, ਸੈੱਟ ਹੋ ਜੀ?
ਵਧਾਈ ਹੋਵੇ ਜੀ, ਵਧਾਈ ਹੋਵੇ।
ਪਰਮਾਤਮਾ ਸਭ ਨੂੰ ਵਧਾਵੇ ਜੀ।
ਕਮਾਈ ਲੱਗੀ ਜੀ। ਕਮਾਇਰ ਜੀ ਲੱਗ ਗਈ।
ਆ ਕਬੈਨ ਲੱਗ ਗਈ।
ਉਹ ਕਾਹਦਾ ਬੂਝਾ ਏ? ਕਮਾਈ ਦਾ ਤੜਕੇ ਅੱਠ ਵਜੇ ਲੱਗੀ ਐ।
ਉਹ ਨਿੰਬੂ ਆ। ਕਬੈਨ ਤਾਂ ਅੱਠ ਵਜੇ ਚੱਲ ਪਈ ਪੂਰੀ।
ਕਾਟਰ ਸਿੱਟਾ ਸੀਗਾ।
ਕਾਟਰ ਤਾਂ ਗਿਰਦਾ ਵੀ ਕਾਟਰਾਂ ਨਾ ਟੁੱਟਣਗੇ ਕਾਟਰ ਸਾਰੇ।
ਆ ਮੈਂ ਮੁਰੇ ਆ ਜਾ ਕਿਤੇ
ਮੈਂ ਲਾ ਐਂ ਜਾ ਕੇ ਮੂਹਰੇ
ਐਂ ਤੇ ਸੜ ਲਿਆ।
ਚਾਹ ਬਣਾ ਗਈ, ਰੱਖ ਕਿੱਥੇ ਰੱਖ ਜਾ ਓਏ।
ਉਹ ਆ ਗਿਆ ਇੱਕ ਸਰਦਾਰ ਰੇਸ ਤੇ ਲੱਗਿਆ, ਰੇਸ ਤੇ ਯਾਰ, ਰੇਸ ਮਾਰੋ, ਚਾਹ ਨਿਕਲੂ ਕੋਈ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਧੰਨਵਾਦ ਚਾਹ ਦਾ। ਫੋਰਮੈਨ ਵਾਸਤੇ ਮੰਜਾ ਬਾਹਰ ਕੱਢ ਦੇ। ਫੋਰਮੈਨ ਜੀ, ਫੋਰਮੈਨ ਸਾਹਿਬ, ਤੁਹਾਡੇ ਲਈ ਮੰਜਾ ਬਾਹਰ ਕੱਢ ਰਹੇ ਹਾਂ। ਹੋਰ ਸੈੱਟ ਆ ਮਾਹੌਲ? ਐ ਪਿਆ ਪਾਇਆ ਮੰਜੇ ਤੇ ਬਾਈ।
ਇੱਕ ਨੰਬਰ।
ਬਾਈ ਜੀ ਮੰਜੇ ਤੇ ਪਿਓ ਜੀ, ਮਾੜਾ ਪੈ ਕੇ ਵੇਖੋ। ਇੱਥੇ ਲਿਆ, ਉੱਥੇ ਹਵਾ ਨਹੀਂ ਆਉਂਦੀ, ਇੱਧਰ ਬਾਹਰ ਕੱਢ ਡੱਗੀ ਤੇ ਲਿਆ, ਛੇਤੀ ਲਿਆ ਡੱਗੀ ਤੇ। ਹੋ ਬਈ ਚੱਲੀ ਜਾਂਦਾ ਕੰਮ ਸੀ? ਓਕੇ ਹੋ ਗਿਆ, ਠੀਕ ਹੈ ਜੀ। ਮਸ਼ੀਨ ਹੁਣ ਇੱਧਰ ਕਿੱਲੇ 'ਚ ਲੱਗ ਗਈ ਤੇ ਲਾਸਟ ਕਿੱਲਾ, ਤੇ ਟਰਾਲਾ ਲਗਭਗ ਭਰ ਚੁੱਕਿਆ, ਥੋੜਾ ਜਿਹਾ ਰਹਿ ਗਿਆ ਬਸ, ਅੱਧਾ ਕੁ ਟੈਂਕੀ ਹੋਰ ਪੂਗੀ। ਉਹ ਤਿੰਨ ਕਿੱਲੇ ਵੜਤੇ ਤੇ ਬਾਕੀ ਗਈਆਂ, ਠੀਕ ਆ। ਤੇ ਇੱਧਰ ਕੰਮ ਸਾਡੇ ਇੱਕ ਕਿੱਲਾ ਰਹਿ ਗਿਆ ਤੇ ਬਾਈ ਡਾਈ ਜਾਂਦੀ ਪੱਚਰੇ। ਤੇ ਕਣਕ ਵਾਲਾ ਕੰਮ ਗਿਆ ਨਿਬੜ ਆਪਣਾ, ਮਸ਼ੀਨ ਵੀ ਗਈ ਤੇ ਬਸ ਕਰਤਾ ਕੰਮ, ਉਹ ਇੱਕ ਟਰਾਲਾ ਭਰ ਤੱਕ, ਇੱਕ ਉਹ ਟਰਾਲੀ ਟੈਂਕੀ ਤਕੜੀ, ਠੀਕ ਹੈ। ਤੇ ਹੁਣ ਚੱਲਦੇ ਆ ਘਰ ਨੂੰ। ਆ ਮੁੰਡਾ ਲੌਕ ਲਾ ਕੇ ਤੇ ਕਹਿੰਦਾ ਕੈਂਪਰ ਚੱਕ ਲਈ ਤੇ ਘਰੇ ਚੱਲ ਕੇ ਨਹਾਈਏ ਧੋਈਏ ਤੇ ਚੱਲਦੇ ਆ ਘਰੇ ਮਨਪ੍ਰੀਤ ਦੇ ਉੱਥੇ ਆਪਾਂ ਆਪਣੇ ਕਬੂਤਰਾਂ ਨਾਲ ਤੇ ਚੱਲ ਕੇ ਹੁਣ ਸ਼ੁਰੂ ਕਰਦੇ ਆ। ਉਹ ਚੱਲ ਪਈਆਂ ਕੰਮ ਫਤਿਹ ਕਰਕੇ ਆਪਦਾ, ਠੀਕ ਹੈ ਜਬਰਾ। ਮੂੰਹ ਜਾ ਕੇ ਮੁੱਢਾ ਤੇਰਾ ਗੱਲ ਬਣੀ ਨਹੀਂ, ਉਹ ਢਾਲ ਨਹੀਂ ਬਣੀ ਨਾ ਜਿਵੇਂ ਭਾਈ ਬਣਦੀ ਹੁੰਦੀ ਹੈ। ਤੇ ਚਲੋ ਚੱਲਦੇ ਆਂ ਬਾਬਿਓ ਘਰੇ ਤੇ ਨਹਾਉਣੇ ਧੋਣੇ ਚੱਲ ਕੇ। ਤੇ ਟ੍ਰੇਨ ਆਪਾਂ ਟਰੈਕ ਤੇ, ਕਿਉਂਕਿ ਇਹਨੂੰ ਵਾਹੀ ਤੇ ਲਾਉਣਾ ਪੈ ਐਤਕੀ। ਮੁੰਡਾ ਲੱਗੇਗਾ ਵਾਹੀ ਤੇ? ਹੈਗੇ ਚੱਸ ਕੇ ਹੈ ਨਹੀਂ? ਹੈਲੋ, ਚੱਸ ਹੈ ਵਾਹੀ ਤੇ? ਲਓ ਜੀ, ਇਹ ਕਹਿੰਦੇ ਐਤਕੀ ਕਹਿੰਦਾ ਝੋਨਾ ਮੈਂ ਆਪ ਲਾਉਂਗਾ ਆਪਦੇ ਵਾਹਨ ਚ। ਤੇ ਕਹਿੰਦਾ ਮੈਨੂੰ ਟਰੈਡ ਫੜਾ, ਕਹਿੰਦਾ ਮੈਂ ਟਰੈਡ ਸਿੱਖਣਾ ਤੋਰਨਾ। ਮੈਂ ਵੀ ਸਿੱਖ ਲੈ, ਚੰਗੀ ਗੱਲ ਆ ਬਾਈ ਕਰੇਗਾ। ਤੇ ਹੁਣ ਚੱਲਦੇ ਆ ਘਰੇ ਬਾਬੇ ਆਪਾਂ ਜੀ। ਬਾਬੇ ਆ ਗਏ ਘਰੇ, ਠੀਕ ਹੈ ਜੀ, ਨਹਾ ਧੋ ਲਏ, ਫਰੈਸ਼ ਹੋ ਗਏ, ਫੋਨ ਚਾਰਜ ਕਰੀ ਜਾਂਦੇ ਆ ਤੇ ਕੱਲ ਵਾਲੀ ਵੀਡੀਓ ਐਕਸਪੋਰਟ ਕਰਦੇ ਆ। ਹੁਣ ਤਾਂ ਵੈਸੇ ਮਨਪ੍ਰੀਤ ਕੋਲੇ ਵੀ ਗਿਆ ਸੀ ਮੈਂ, ਜਾ ਕੇ ਆਇਆ ਹੁਣੀ, ਤੇ ਫੋਨ ਮੈਂ ਘਰੇ ਚਾਰਜ ਲਾ ਗਿਆ ਸੀਗਾ ਹਨਾ। ਤੇ ਨਾ ਹੁਣ ਚਾਹ ਪਾਣੀ ਪੀ ਲਈਏ, ਤਿੰਨ ਕੁ ਵੱਜ ਗਏ ਨਾ, ਤੇ ਫਿਰ ਚੱਲਦੇ ਮਨਪ੍ਰੀਤ ਕੋਲੇ ਤੇ ਚੱਲ ਕੇ ਬਣਿਆ ਕੀ ਬਣਦਾ ਨਾ। ਚਲੋ ਚੱਲੀਏ ਜੀ। ਚੱਲ ਪਿਆ ਜੀ ਮਨਪ੍ਰੀਤ ਕੋਲੇ ਤੇ ਵੇਹਣੇ ਕੀ ਬਣਦਾ ਜਾ ਕੇ, ਕੀ ਕੁਛ ਕਰੀ ਜਾਂਦਾ ਉਹ। ਹੁਣ ਤਾਂ ਕਬੂਤਰ ਵੀ ਉਡਾਉਣੇ ਬੰਦ ਕਰਤੇ ਤੇ ਮੇਰਾ ਤਾਂ ਨੈਟ ਪਹਿਲਾਂ ਨਹੀਂ ਬਣਦਾ ਸੀ ਤੇ ਮਨਪ੍ਰੀਤ ਦਾ ਵੀ ਹੁਣ ਠੱਪ ਹੋਇਆ ਪਿਆ। ਚਲੋ ਫਿਰ ਚੱਲੀਏ ਕਰਾਂ ਤੇ ਚੱਲ ਕੇ ਵੇਹਣੇ ਕੀ ਬਣਦਾ ਹਨਾ। ਬੱਚੀ ਫੋਨ ਲਾਈ ਜਾਂਦਾ ਉਧਰੋਂ। ਅਸੀਂ ਇੱਧਰ ਆਪਾਂ ਹੁਣ ਠੀਕ ਹੈ ਤੇ ਸਾਡਾ ਕੱਲਾ ਲੀਓ ਫਿਰਦਾ, ਬੰਦੇ ਸਾਡੇ ਇੱਕ ਵੀ ਨਹੀਂ ਇੱਥੇ, ਨਾ ਚੋਬਰ ਹੈ ਨਾ ਮਨਪ੍ਰੀਤ ਹੈ। ਮਨਪ੍ਰੀਤ ਨੂੰ ਫੋਨ ਲਾਇਆ, ਉਹ ਥੋੜੇ ਕੰਮ ਗਿਆ ਤੇ ਆਪਾਂ ਅੰਦਰ ਬਹਿ ਕੇ ਵੀਡੀਓ ਸੈੱਟ ਕਰਦੇ ਹਾਂ, ਆਰਾਮ ਨਾਲ ਪੈਂਦੇ ਆ। ਠੀਕ ਆ ਗਿਆ ਠੀਕ ਹੈ ਤੇ ਨਹੀਂ ਫਿਰ ਆਦਾ ਬਹਿ ਕੇ ਮੁੜ ਚੱਲਾਂਗੇ। ਲਓ ਜੀ ਬਹਿਨੇ ਅੰਦਰ। ਇੱਧਰ ਚੜੇ ਕੋਠੇ ਤੇ ਵੀਡੀਓ ਅਪਲੋਡ ਕਰਨ। ਇੱਧਰ ਲੀਓ ਦੇ ਕੰਮ ਵੇਖੋ, ਅਸੀਂ ਸਮਾਨ ਭਾਲਦੇ ਰਹਿੰਦੇ ਆ ਨਾ ਤੇ ਪਾਣੀ ਵਾਲੀ ਬੋਤਲ ਕੋਠੇ ਤੇ, ਤੇ ਦੰਦ ਦੇਖੋ ਕਿਵੇਂ ਖੋਏ ਦੇ ਵੇਖ। ਤੇ ਆਹ ਬੌਕਰ ਲਈ ਫਿਰ ਕੋਠੇ ਤੇ ਇੱਥੇ ਉਹ ਮਗਰ ਇੱਥੇ ਬੜਾ ਚੱਬੀ। ਇੱਧਰ ਆ ਗਏ ਲਿਓ, ਉਰੇ ਆ ਲਿਓ, ਆਹ ਕੰਮ ਕਰਿਆ ਨਹੀਂ, ਆਹ ਕਰਿਆ, ਸਾਰੀ ਬੋਤਲ ਦੀ ਮਾਂ ਕੱਢਤੀ। ਵੇਖਣ ਲੈ ਦੰਦ ਵੀ ਖੋਏ ਲੈ ਲੈ ਵੀ ਦੱਸ ਤੂੰ ਇਹਦੋਂ ਕੀ ਭਾਲਦਾ ਸੀਗਾ, ਹੁਣ ਥੱਲੇ ਭੱਜ ਗਿਆ ਸਾਲਾ ਵਾਈ ਦਾ ਚੁੱਬੜ ਜਿਹਾ। ਅਸੀਂ ਸਮਾਨ ਭਾਲਦੇ ਰਹਿੰਦੇ ਆ ਤੇ ਇਹ ਭੈਣ ਲਕੜਾ ਖਾਂਦਾ ਰਹਿੰਦਾ, ਤੋੜਦਾ ਰਹਿੰਦਾ ਹੈਗਾ। ਚਲੋ ਬਾਬੇ ਵੀਡੀਓ ਅਪਲੋਡ ਕਰ ਲਈਏ। ਤੇ ਹੁਣ ਮੇਰੀ ਸਕੀਮ ਹੋਈ, ਮੈਂ ਇਕੱਲਾ ਸੀਗਾ ਇੱਥੇ, ਮੈਂ ਚੱਲ ਆਪਣੇ ਡੌਗੀ ਨੂੰ ਨਮਾ ਦਈਏ। ਇਹ ਦੇਖੋ ਇਸਕੀ ਸਾਬਣ ਹੈ, ਉਹ ਡੌਗੀ ਹੈ। ਤੇ ਫੋਕਸ ਆਊਟ ਕਿਵੇਂ ਹੁੰਦਾ ਇਹ? ਨਹੀਂ ਹੁਣ ਸਹੀ ਹੈਗਾ। ਤੇ ਉਹ ਚੱਕ ਲਈ ਸੰਗਲੀ, ਬੰਨ ਕੇ ਇਹਨੂੰ ਆਪਾਂ ਤੇ ਨਮਾ ਦਈਏ ਵਧੀਆ ਤਰੀਕੇ ਨਾਲ ਚੰਗਾ। ਤੇ ਨਾਲੇ ਵਧੀਆ ਗ- ਗਰਮੀ ਬਾਹਲੀ ਮੰਨੀ ਉਹ ਜ਼ਿਆਦਾ। ਵੇਖੀ ਉਧਰ ਕਿਵੇਂ ਲਾਲਾਂ ਨਿਕਲੀ ਜਾਂਦੀਆਂ ਉਹਦੀਆਂ। ਲੈ ਹਾਂ ਲਿਓ, ਨਹਾਏਗਾ ਪੁੱਤ ਤੂੰ? ਚੱਲ ਤੈਨੂੰ ਨਵਾਉਣੇ ਆ ਜਾ, ਆਪਾਂ ਟਾਈਮ ਲੈਪਸ ਲਾ ਆਨੇ ਇੱਥੇ।
ਲਿਓ ਦੀ ਨਹੀਂ ਤੋਂ ਹੀ ਕਰਾ ਦੀ। ਚੱਲ ਲਿਓ, ਚੱਲੀਏ ਬਾਹਰ ਆਪਾਂ, ਤੈਨੂੰ ਸੁਕਾ ਕੇ ਲਿਆਵਾਂ। ਜੇ ਤੈਨੂੰ ਛੱਡਤਾ ਨਾ, ਤੂੰ ਜਾਏਂਗਾ ਮੁੜ ਕੇ ਮਿੱਤਰਾ ਲਿਬੜ, ਠੀਕ ਆ? ਤੇ ਆਪਾਂ ਬਾਹਰ ਘੁੰਮ ਕੇ ਆਉਣੇ ਮਾੜਾ ਯਾਰ। ਚੱਲ ਚੱਲੀਏ ਬਾਹਰ ਨੂੰ ਬਾਬੇ, ਘੁਮਾ ਕੇ ਲੈ ਨਾਲੇ ਸੁੱਕ ਜੂਗਾ। ਆ ਚੱਲੀਏ, ਆ ਚੱਲੀਏ। ਵੇਖ ਆਉਂਦਾ ਘੋੜੇ ਨੂੰ ਨਹਾ ਕੇ ਤਾਂ ਮਸਤੀ ਚੜੀ ਪਈ ਹੁਣ ਠੰਡੇ ਠੰਡੇ ਪਾਣੀ ਨਾਲ। ਘੁੰਮਿਆ ਘੁੰਮਿਆ ਬਾਹਰ ਦੂਰ ਨਹੀਂ। ਲਿਓ ਸਾਨੂੰ ਪੈਣਾ। ਆ ਜਾ, ਲੱਤ ਨਾ ਫੜਦੀ ਚੌਲ ਕਰਦਾ। ਚੱਲ ਭੱਜ ਜਾ। ਘੁੰਮਿਆ ਘੁੰਮਿਆ ਬਾਹਲਾ ਵੈਬਤੀ ਹੈ। ਭੱਜਿਆ ਬਈ, ਹੁਣ ਤੂੰ ਬਹਿ ਜਾ ਇੱਥੇ ਬਹੁਤ। ਹੈਲੋ ਲਿਓ, ਖੜ ਜਾ, ਚੱਕ ਤੇਰੇ ਲਿਓ, ਬਹਿ ਜਾ ਇੱਥੇ ਬਈ। ਹੁਣ ਤੂੰ ਤੂੰ ਬਹੁਤ ਭੱਜਿਆ ਆ, ਠੀਕ ਹੈ? ਤੇ ਨਜ਼ਾਰੇ ਤੂੰ ਬਹੁਤ ਲੈ ਲਏ ਤੇ ਹੁਣ ਪੈ ਜਾ, ਬਹਿ ਜਾ ਥੱਲੇ ਬੈਠ, ਬਹਿ ਜਾ, ਬਹਿ ਜਾ ਪੁੱਤ। ਚਲੋ ਬਾਬਿਓ, ਹਜੇ ਬੰਦਾ ਸਾਡਾ ਕੋਈ ਨਹੀਂ ਆਇਆ, ਨਵੀਂ ਆ ਕੇ ਮੁੜ ਗਿਆ ਮਾੜਾ ਜਿਹਾ। ਤੇ ਮਨਪ੍ਰੀਤ ਦੇ ਮੋਟਰਸਾਈਕਲ ਠੱਲ ਕੇ ਘਰੇ ਜਾ ਵੜਿਆ, ਘੰਟਾ ਹੋ ਗਿਆ ਹਜੇ ਤੱਕ ਨਹੀਂ ਆਇਆ, ਪਤਾ ਨਹੀਂ ਕੀ ਬਣੂ ਚੱਕਰ। ਚਾਚਾ ਜੀ, ਜਿਹੜੀ ਖਬਰ ਦੱਸੋ ਕਿਹੜੀ ਨਵੀਂ ਆਈ ਹੈ?
ਹਾਂਜੀ ਹਾਂਜੀ, ਨਵੀਂ ਖਬਰ ਆਈ ਜੀ, ਆਪਣਾ ਕਬੂਤਰ ਮਾਹੂਆਂ ਨੇ ਫੜ ਰੱਖਿਆ ਕਿਸੇ ਨੇ।
ਵੀ ਇਹਦਾ ਮਤਲਬ ਮਿਲ ਗਿਆ ਆਪਾਂ ਨੂੰ?
ਹਾਂ, ਮਿਲ ਗਿਆ, ਉਹਨੇ ਆਪ ਹੀ ਫੋਨ ਕੀਤਾ ਆ, ਤੁਸੀਂ ਲੈ ਜਾਓ ਆ ਕੇ।
ਅੱਛਾ। ਹੂੰ।
ਹਰੀ ਹਰੇ ਪੂੰਝੇ ਵਾਲਾ, ਹਾਂ, ਜਿਹੜਾ ਲਾਲ ਜਿਹਾ ਢਿੱਡ ਤੇ ਸ਼ਾਹ ਅੱਖਾਂ।
ਹਰੇ ਫੂੰਜੇ ਵਾਲਾ, ਉਹਦੇ ਵਾਲਾ। ਹਾਂ ਹਾਂ ਹਾਂ।
ਮੈਂ ਚੱਲ ਲੈ ਆਉਣਾ, ਤੜਕੇ ਫੋਨ ਆਇਆ ਸੀ, ਮੈਂ ਭੁੱਲ ਗਿਆ। ਹੱਥ ਨੇ ਮੈਨੂੰ ਫੇਰ ਆਇਆ, ਮੈਂ ਹੁਣ ਫੇਰ ਭੁੱਲ ਗਿਆ ਸੀ, ਨੂੰ ਪੰਦਰਾਂ ਮਿੰਟ ਆਏ ਮੇਰੇ ਹੁਣ ਯਾਦ ਆਇਆ ਵੀ ਹੁਣ ਮੈਂ ਚੱਲ ਚੱਲ ਕੇ ਲੈ ਆਉਣਾ ਯਾਰ।
ਹੂੰ। ਅੱਛਾ। ਹਾਂ,
ਜਦੋਂ ਅਗਲੇ ਨੇ ਫੋਨ ਹੀ ਕਰਤਾ, ਕੋਈ ਐਡੇ ਹਿੰਮਤ ਹਾਰੀ ਵਾਲੇ ਬੰਦੇ ਵੀ ਜਿਹੜੇ ਕਬੂਤਰ ਜਿਹੜੇ ਕਬੂਤਰ ਨੇ ਲਿਆ ਸਕਦੇ ਆਪਦਾ।
ਠੀਕ ਹੈ। ਵੀ ਕਬੂਤਰ ਦੱਸੇ ਤੋਂ ਵੀ ਲਿਆ ਹਦੇ। ਨਹੀਂ, ਸਹੀ ਗੱਲ ਹੈ, ਸਹੀ ਗੱਲ।
ਮੈਂ ਲੈ ਕੇ ਕੋਈ ਚੱਕਰ, ਮੈਂ ਕਿਹਾ ਚੱਲਦੇ ਆ, ਲੈ ਕੇ ਆਉਣੇ ਆ।
ਬਸ ਚੱਲਦੇ ਹਾਂ ਆਪਾਂ ਹੁਣ ਤੇ ਹਰੇ ਫੁੰਝਾ ਲੈ ਕੇ ਆਉਣਾ ਆਪਣਾ।
ਚੱਲ ਚੱਲਦੇ ਆ, ਚੱਲਦੇ ਆ।
ਤੇ ਬੈਠਾ ਵਾਲੇ ਨਹੀਂ ਪਤਾ ਲੱਗਿਆ ਬਈ?
ਉਹ ਨਹੀਂ ਮਿਲਦਾ ਗਾ, ਉਹ ਐਂਡ ਵਾਲੇ ਟਾਈਮ ਵਾਲਾ ਸੀਗਾ,
ਉਹ ਪਰ ਗਿਆ ਐਂਡ ਵਾਲਾ ਟਾਈਮ ਵਾਲਾ ਵੀ ਸੀ ਤੇ ਬਾਕੀ ਗੜਿੰਜ।
ਉਹ ਨਹੀਂ ਮਿਲਦਾ।
ਚਲੋ ਜੀ, ਚੱਲਦੇ ਆਂ ਬਾਬਿਓ।
ਗਣੇਂਜ
ਮਿੱਤਰੋ, ਚੱਲੀਏ ਆਪਣਾ ਕਬੂਤਰ ਲੈਣ। ਤੇ ਚਾਬੀ ਕਿੱਥੇ ਮੋਟਰਸਾਈਕਲ ਮਾੜੇ ਮੋਟਰਸਾਈਕਲ ਚਾਬੀ ਕਿੱਥੇ ਮਨਪ੍ਰੀਤ ਦੇ?
ਉੱਚੀ ਹੋ ਗਈ।
ਆ ਜਾਓ ਜੀ, ਚੱਲ ਗਏ ਆਪਾਂ ਤੇ ਫੜ ਕੇ ਲਈ ਗਿਆ ਕਬੂਤਰ ਆਪਣਾ ਹਰੇ ਫੁੰਝੇ ਵਾਲਾ, ਜਿਹੜਾ ਛੱਡੇ ਬਾਜੀ ਮਾਹੂਆਂ ਨੇ।
ਹਾਂਜੀ, ਪਹੁੰਚ ਗਏ ਸੀਗੇ ਪਿੰਡ ਮਾਹੂਆਣੇ, ਠੀਕ ਹੈ ਕਿ ਨਹੀਂ? ਤੇ ਕਬੂਤਰ ਆ ਗਿਆ ਆਪਣਾ ਹੱਥ 'ਚ, ਹਰਾ ਪੂੰਝਾ, ਤੇ ਆਹ ਤੜਕੇ ਰੰਗ ਲਾਇਆ ਜਿਹੜਾ ਮੌਕੇ ਤੇ ਲਾਲ, ਪਤਾ ਨਹੀਂ ਕੀ ਘੰਡੇ ਕੀ ਇਹਦਾ, ਐਂ ਜੇ ਮਾਰ ਐਂ ਜੇ ਮਾਰਦਾ, ਲਾਈਟ ਜੀ ਮਾਰਦੀ ਸੀ ਉਹ।
ਹੂੰ, ਰੰਗ ਲੈਣ ਜੀ ਲਾਈ ਸੀ ਡੰਡਾ ਥੱਲੇ ਢਿੱਡ ਡੰਡਾ।
ਤੇ ਤੜਕੇ ਕਹਿੰਦੇ ਰੰਗ ਲਿਆ, ਉਹ ਰੰਗ ਬਦਲ ਗਿਆ ਇਹਦਾ, ਤੇ ਪਤਾ ਨਹੀਂ ਕਿਹੜੇ ਹੱਥ ਸੀਗਾ ਰੰਗ, ਕਿਹਦੇ ਗੱਖੂ ਦਾ ਸੀਗਾ।
ਹੂੰ। ਗੱਕੂ ਲੈ ਕੇ ਆਏ ਸੀ।
ਹਾਂ, ਆਖੇ ਉਹਨੂੰ ਕਹਿੰਦੇ ਮਾੜਾ ਜਿਹਾ ਲਈ, ਉਹਨੇ ਐਂ ਲੈ ਕਹਿੰਦਾ ਮਾੜਾ ਜਿਹਾ ਲੈ, ਕਹਿੰਦਾ ਇੰਨਾ ਕੁ ਲਾ ਕੇ ਛੱਡਤਾ ਉਹਨੇ, ਠੀਕ ਹੈ।
ਹਾਂ।
ਤੇ ਆਹ ਬਾਈ ਨੇ ਵਾਪਸ ਕੀਤਾ ਆਪਣਾ ਕਬੂਤਰ, ਠੀਕ ਹੈ ਕਿ ਨਹੀਂ? ਬਾਈ ਦਾ ਨਾਮ ਹੈ ਅੰਤਰਪ੍ਰੀਤ ਸਿੰਘ, ਤੇ ਇਸ ਟਾਈਮ ਵੈਸੇ ਬੈਠੇ ਵੀ ਵੱਡੀ ਸ਼ਖਸੀਅਤ ਕੇ ਘਰੇ ਆ, ਠੀਕ ਹੈ ਕਿ ਨਹੀਂ? ਤੇ ਮੀਰਾ ਜਿਹਨੂੰ ਕਹਿੰਦੇ ਨਹੀਂ, ਸਾਡੇ ਕੋਲੇ ਮੀਰਾ ਵਾਲੇ ਸ਼ਾਹ ਆਖੇ ਆ, ਠੀਕ ਹੈ ਕਿ ਨਹੀਂ? ਬਾਬਾ ਮੀਰਾ ਆਪਣੇ ਘਰੇ ਬੈਠੇ ਇਸ ਟਾਈਮ ਅਸੀਂ। ਇਧਰ ਫੋਟੋਆਂ ਵੀ ਲੱਗੀਆਂ ਹੋਣਗੀਆਂ, ਤੇ ਤਾਂ ਕਰਕੇ ਇੱਕ ਮਿੰਟ ਨੂੰ ਫੜਦਾ ਦਿਖਾ ਦੇ ਫੜ ਕੇ, ਠੀਕ ਹੈ ਕਿ ਨਹੀਂ?
ਫੜੀ ਮੁੜ ਕੇ ਫੜੀ ਫੋਟੋ ਦਿਖਾ ਦੇਣਾ।
ਹਾਂ, ਫੋਟੋਆਂ ਦੇ ਜ਼ੂਮ ਮਾਰ ਕੇ ਦਿਖਾ ਦਿਓ। ਇੱਧਰ ਵੀ ਕਰੋ ਦਰਸ਼ਨ ਸਰਦਾਰ meerav Singh ਦੇ, ਠੀਕ ਹੈ ਕਿ ਨਹੀਂ? ਪੱਕਾ ਨਾਮ ਇਹਨਾਂ ਦਾ ਕੀ ਸੀ? ਹਜੂਰ ਸਿੰਘ ਸੀਗਾ ਜੀ?
ਹਜੂਰ ਸਿੰਘ।
ਹਜੂਰ ਸਿੰਘ, ਤੇ ਉਹ ਮੀਰਾ ਕਹਿੰਦੇ ਸੀਗੇ।
ਮੀਰਾ ਸੀਗੇ
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਉਹ ਮੀਰਾ ਵੀ
ਤੇ ਇਹ ਬਾਬਾ meerav ਜੀ ਦੇ ਪੋਤੇ ਹੈ, ਮਤਲਬ ਪੋਤੇ ਹੋ ਤੁਸੀਂ?
ਹਾਂ।
ਠੀਕ ਹੈ, ਠੀਕ ਹੈ। ਤੇ ਮੰਨ ਕੇ ਚੱਲੋ ਬਹੁਤ ਵਧੀਆ ਲੱਗਿਆ ਹਨਾ। ਪਹਿਲੀ ਗੱਲ ਤਾਂ ਵੀ ਇੰਨੇ ਮੰਨ ਕੇ ਚੱਲੋ ਪੁਰਾਣੇ ਸਮੇਂ ਦੇ ਹਨਾ ਲੈਜੈਂਡ ਪਲੇਅਰ ਦੇ ਘਰੇ ਆਏ, ਸਿੱਧੀ ਗੱਲਬਾਤ ਹੈ। ਤੇ ਬਾਕੀ ਬਾਈ ਜਿਹੜਾ ਕਬੂਤਰ ਵਾਪਸ ਕੀਤਾ ਹੈ, ਇਹ ਬਾਈ ਕਿੱਥੋਂ ਲੈ ਕੇ ਆਂਦੇ ਸੀ ਮੰਨ ਕੇ ਚੱਲੋ?
ਇਹ ਨਸ਼ੇ ਕੋਲ ਸੀਗਾ ਯਾਰ, ਉਹ ਮੈਨੂੰ ਲੱਗਿਆ ਮੈਂ ਬਾਜੀ ਵਾਲਾ ਹੈਗਾ ਇਹ।
ਹਾਂਜੀ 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 ਹਾਂਜੀ।
ਕੰਧ ਤੇ ਤੁਹਾਡਾ ਨੰਬਰ ਲਿਖਿਆ ਹੋਇਆ ਸੀਗਾ, ਨਾਮ ਲਿਖਿਆ ਹੋਇਆ ਸੀ, ਤਾਂ ਹੀ ਫਿਰ ਮੈਂ ਤੁਹਾਨੂੰ ਕਾਲ ਲਾਈ ਵੀ ਮੈਂ ਪੁੱਛਦੇ ਹਨਾ, ਨਹੀਂ ਤਾਂ ਸਾਂਭਿਆ ਹੈਗਾ ਆਪਣਾ ਫਰਜ਼ ਬਣਦਾ ਵਾਪਸ ਕਰਨ ਤਾਂ ਹੀ ਫਿਰ ਮੈਂ ਲਿਆ ਕੇ ਘਰੇ ਕਰਤਾ ਸੀ, ਤੁਹਾਨੂੰ ਕਾਲ ਕਰੀ ਬਾਈ ਲੈ ਜਾਓ ਆ ਕੇ।
ਠੀਕ ਹੈ, ਠੀਕ ਹੈ ਜੀ। ਨਹੀਂ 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 ਨਹੀਂ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਹਨਾ।
ਉਹ ਫਰਜ਼ ਹੈ ਬਈ ਆਪਣਾ ਵਾਪਸ ਕਰਨਾ,
ਹਾਂਜੀ ਹਾਂਜੀ, ਇਹ ਗੱਲ ਵੀ ਤੁਹਾਡੀ ਸਹੀ ਹੈ। ਬਾਕੀ ਇਹੋ ਜਿਹੇ ਵਿਚਾਰਾਂ ਵਾਲੇ ਬੰਦੇ ਬਹੁਤ ਘੱਟ ਮਿਲਦੇ ਆ।
ਕਰਨਾ ਚਾਹੀਦਾ ਯਾਰ ਵਾਪਸ, ਕਿਸੇ ਦਾ ਵੀ ਆ ਵਾਪਸ ਕਰਨਾ ਚਾਹੀਦਾ। ਇਹਦਾ ਮਸਾਂ ਮਿਹਨਤ ਨਾਲ ਪਤਾ ਨਹੀਂ ਕਿਹੜੇ ਹਾਲਾਂ 'ਚ ਤਿਆਰ ਕਰਦਾ ਹੋਊਗਾ ਕੋਈ, ਹਨਾ।
ਹਾਂ, ਆ ਆ ਆ ਗੱਲ ਜਮਾਂ ਤੁਹਾਡੀ
ਕੀ ਉਮੀਦ ਹੁੰਦੀ ਆ ਬੰਦੇ ਨੂੰ ਵੀ ਇਹਦੇ ਤੋਂ ਮੈਂ ਕਰਦਾ ਜਾਂ ਕਰੂੰਗਾ ਫਲਾਨੀ ਬਾਜੀ ਜਿੱਤਾਂਗੇ, ਉਹ ਰਹਿ ਗਿਆ ਰਹਿ ਗਿਆ।
ਜਮਾਂ ਸਹੀ ਗੱਲ ਹੈ।
ਅਗਲੇ ਨੇ ਗਾਹ ਤਾਂ ਛੱਡਣਾ ਨਹੀਂ ਆ, ਉਹ ਕਿਸੇ ਦੀ ਬਣ ਕੇ ਰਹਿ ਜਾਣਾ।
ਮੈਂ ਕਿਹਾ ਜਮਾਂ ਸਹੀ ਗੱਲ ਹੈ ਤੁਹਾਡੀ, ਠੀਕ ਹੈ ਕਿ ਨਹੀਂ? ਤੇ ਬਾਕੀ ਚਲੋ ਆਏ ਆ ਆਪਾਂ ਇੱਥੇ ਹਨਾ, ਤੇ ਮਾੜੀ ਮੋਟੀ ਗੱਲਬਾਤ ਕਰਦੇ ਆ ਜੀ ਆਪਾਂ ਤੁਹਾਡੇ ਦਾਦਾ ਜੀ ਬਾਰੇ। ਤੇ ਉਹ ਮੰਨ ਕੇ ਚੱਲੋ ਫਿਰ ਵੀ ਕਬੂਤਰ ਕਬਾਤਰ ਕਿੰਨਾ ਟਾਈਮ ਰੱਖੇ ਸੀ ਇਹ ਘਰੇ, ਤੇ ਉਸ ਤੋਂ ਬਾਅਦ ਕਬੂਤਰਾਂ ਦਾ ਕੀ ਹੋਇਆ, ਮਾੜਾ ਮੋਟਾ ਦੱਸੋਗੇ ਜੀ ਤੁਸੀਂ?
ਤਾਂ ਆਪਣੇ ਕੋਲੇ ਤਾਂ ਵੀਰੇ ਮੰਨ ਲਓ ਦੱਸਣ ਮੁਤਾਬਕ ਆ ਬਜ਼ੁਰਗਾਂ ਨੇ, ਡੈਡੀ ਹੋਰਾਂ ਦੇ ਵੀ ਉੱਨੀ ਸੌ ਪੰਜਾਹ ਵੇਲੇ ਦੇ ਕਬੂਤਰ ਪਹਿਲਾਂ ਦੀ, ਉਹਨਾਂ ਦੇ ਸੁਰਤ ਤੋਂ ਪਹਿਲਾਂ ਦੇ ਕਬੂਤਰ ਸੀਗੇ ਆਪਣੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਐਂਡ ਬਾਬਾ ਜੀ ਦੀ ਡੈਥ ਹੋਈ ਉੱਨੀ ਸੌ ਅਠਾਨਵੇਂ ਚ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਨਾਲ ਹਰਗੋਬਿੰਦ ਸੀ ਤਾਇਆ ਜੀ ਆਪਣੇ ਪਿੰਡ ਚੋਂ, ਉਹ ਉਡਾਉਂਦੇ ਸੀਗੇ ਬਾਬਾ ਜੀ ਨਾਲ, ਉਹਨਾਂ ਨੇ ਰੱਖੇ ਆਪਣੇ ਘਰੇ।
ਠੀਕ ਹੈ।
ਮੈਨੂੰ ਲੱਗਦਾ ਉਸ ਤੋਂ ਬਾਅਦ ਸੱਤ ਅੱਠ ਸਾਲ ਆਪਣੇ ਘਰੇ ਹੀ ਉਡਾਏ ਆ। ਲੋਕ ਕਹਿ ਰਹੇ ਕਈ ਵਾਰੀ ਸੁਣਿਆ ਹੋਊਗਾ ਤੁਸੀਂ ਵੀਡੀਓ 'ਚ, ਕਹਿ ਦਿੰਦੇ ਆ ਵੀ ਇਹ ਹਰਗੋਬਿੰਦ ਦੇ ਘਰੋਂ ਲਿਆਏ ਆ ਜੀ ਅਸੀਂ, ਹਰਗੋਬਿੰਦ ਆ ਦੇ ਘਰੇ ਕਬੂਤਰ ਉੱਡਦੇ ਸੀ ਜਿਹੜੇ, ਉਹਨਾਂ ਦੇ ਆ ਸਾਡੇ ਕੋਲੇ ਕਬੂਤਰ।
ਹਾਂਜੀ
ਉਹ ਹਰਗੋਬਿੰਦ ਦੇ ਕਬੂਤਰ ਕਿਹੜੇ ਸੀ ਬਾਈ? ਮੀਰਾ ਵਾਲੇ ਕਬੂਤਰ ਹੀ ਸੀ ਉਹ।
ਹਾਂਜੀ
ਆਪਣੇ ਘਰੇ ਹੀ ਹਰਗੋਬਿੰਦ ਨੇ ਜਿੰਨਾ ਟਾਈਮ ਐਂਡ ਜਦੋਂ ਹਰਗੋਬਿੰਦ ਨੇ ਕਬੂਤਰ ਛੱਡੇ ਆ ਤਾਇਆ ਜੀ ਨੇ, ਉਹ ਆਪਣੇ ਘਰੋਂ ਹੀ ਆਪਣੇ ਖੁੱਡੇ ਜਿਹੜੇ ਬਾਬੇ ਮੀਰਾ ਵਾਲੇ ਖੁੱਡਿਆਂ ਚੋਂ ਹੀ ਛੱਡੇ ਆ ਕਬੂਤਰ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਆਹ ਗੱਲ ਦਾ ਸਾਨੂੰ ਵੀ ਡਾਊਟ ਸੀਗਾ, ਜਿਹੜਾ ਪੁਰਾਣੀਆਂ ਗੱਲਾਂ ਸੁਣਦੇ, ਚਲੋ ਸਾਡੀ ਉਮਰ ਛੋਟੀ ਹੈ ਹਜੇ।
ਹਰਗੋਬਿੰਦ ਉਹ ਗਲਤ ਫਹਿਮੀਆਂ ਪੈਦਾ ਕਰਦੀਆਂ ਲੋਕਾਂ 'ਚ ਗੱਲਾਂ ਬਾਤਾਂ ਕਰਕੇ ਕਈ ਬੰਦਿਆਂ ਨੇ ਆਪਦੇ ਬਿਜ਼ਨਸ ਲਈ, ਪਰ ਜਿਹੜੇ ਐਂਡ ਟਾਈਮ ਹਰਗੋਬਿੰਦ ਨੇ ਕਬੂਤਰ ਜਿਹੜੇ ਛੱਡੇ ਆ, ਉਹ ਆਪਣੇ ਘਰੋਂ ਹੀ ਛੱਡੇ ਆ।
ਠੀਕ ਠੀਕ ਹੈ।
ਲਾਸਟ ਜਿਹੜੀਆਂ ਬਾਜ਼ੀਆਂ ਹਰਗੋਬਿੰਦ ਬਾਬਾ ਜੀ ਦੀ ਮੌਤ ਤੋਂ ਬਾਅਦ ਵੀ ਛੱਡਦਾ ਰਿਹਾ, ਉਹ ਆਪਣੇ ਘਰੋਂ ਹੀ ਛੱਡਦਾ ਰਿਹਾ।
ਵੀ ਜਿੰਨਾ ਟਾਈਮ ਹਰਗੋਬਿੰਦ ਨੇ ਕਬੂਤਰ ਰੱਖੇ ਆ, ਇਹ ਮਤਲਬ ਇੱਥੋਂ ਹੀ ਉਡਾਏ ਉਹਨੇ ਕਬੂਤਰ।
ਉਹ ਆਪਣੇ ਹਾਂ ਐਂਡ ਟਾਈਮ ਜਿਹੜਾ ਸੀਗਾ ਨਾ ਹਰਗੋਬਿੰਦ, ਉਹ ਤੋਂ ਪਹਿਲਾਂ ਤਾਂ ਕਈ ਟਾਈਮ ਬਾਬਾ ਜੀ ਨੇ ਤੇ ਉਹਨਾਂ ਨੇ ਕਈ ਟਾਈਮ ਮਤਲਬ ਰੱਖ ਲਏ, ਉੱਥੋਂ ਰੱਖ ਲਏ, ਅੱਗੇ ਪਿੱਛੇ ਕਰਦੇ ਰਹੇ, ਖੁੱਡੇ ਬਦਲਦੇ ਰਹੇ ਆਪਦੇ ਆਪਦੇ, ਮਤਲਬ ਜਿਵੇਂ ਸੀਗਾ ਸਮਾਂ ਉਹ।
ਹਾਂਜੀ ਹਾਂਜੀ।
ਜਿਹੜਾ ਐਂਡ ਵਾਲਾ ਟਾਈਮ ਸੀਗਾ ਬਾਬਾ ਜੀ ਦੀ ਮੌਤ ਤੋਂ ਬਾਅਦ ਵਾਲਾ ਹਰਗੋਬਿੰਦ ਦਾ, ਉਹ ਆਪਣੇ ਘਰੇ ਹੀ ਰੱਖਦਾ ਰਿਹਾ, ਆਪਣੇ ਇੱਥੇ ਜਿੱਥੇ ਬਾਬੇ meerav ਜੀ ਦੇ ਖੁੱਡੇ ਸੀਗੇ, ਉਹਨਾਂ ਖੁੱਡਿਆਂ 'ਚ ਕਬੂਤਰ ਰੱਖੇ ਆ।
ਠੀਕ।
ਉਹੀ ਕਬੂਤਰ ਉਡਾਏ ਆ ਬਾਬਾ ਜੀ ਵਾਲੇ। ਮੁੜ ਕੇ ਉਹ ਕੁਛ ਜਸਵੀਰ ਬਾਦਲ ਨੂੰ ਦੇ ਤੇ ਵਿੱਚੋਂ ਦੋ ਇੱਕ ਦੋ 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 ਜੋੜੀਆਂ ਦਿੱਤੀਆਂ ਜਾਂ ਆਪਾਂ ਨੂੰ ਪੂਰਾ ਕਨਫਰਮ ਨਹੀਂ ਕਿੰਨੀਆਂ ਦਿੱਤੀਆਂ।
ਹਾਂਜੀ ਹਾਂਜੀ।
ਕੁਛ ਆਪਾਂ ਇੱਥੋਂ ਲਾਭੇ ਆਪਣਾ ਪਿੰਡੋਂ ਮੁੰਡਾ ਗੁਰਲਾਬ ਉਹਨੂੰ ਦੇ ਦਿੱਤੇ ਸੀ।
ਗੁਰਲਾਬ ਲਾਭਾ ਮੋਹਨ।
ਹਾਂ ਇੱਕ ਹਾਂ ਇੱਕ ਆਪਣੇ ਸੀਗੇ ਮਹੰਤ ਰਹਿੰਦੇ ਹੁੰਦੇ ਸੀਗੇ ਵਦੀਲੀ, ਕੁਛ ਉਹ ਲੈ ਗਏ ਸੀ।
ਹਾਂਜੀ।
ਉਹ ਗਿਲਜੇ ਵਾਲੇ ਵਾਲਾ, ਉਹਦਾ ਨਾਮ ਨਹੀਂ ਮੇਰੇ ਯਾਦ, ਗਿਲਜੇ ਵਾਲੇ ਦਾ ਸੀ, ਮਹੰਤਾਂ ਕੋਲ ਰਹਿੰਦਾ ਹੁੰਦਾ ਸੀ ਦੀਨਾ ਸ਼ਾਇਦ।
ਠੀਕ ਹੈ, ਠੀਕ ਹੈ ਜੀ।
ਕੁਛ ਉਹ ਲੈ ਗਿਆ ਸੀ ਉਹਦੇ ਤੋਂ, ਮਤਲਬ ਲੈ ਕੇ ਹਰਗੋਬਿੰਦ ਤੋਂ ਅਲੱਗ ਅਲੱਗ ਬੰਦੇ ਵੀ। ਉਸ ਤੋਂ ਬਾਅਦ ਜਦੋਂ ਉਹਨੇ ਛੱਡੇ ਆਪਣੇ ਘਰੋਂ, ਲਾਸਟ ਟਾਈਮ ਆਪਾਂ ਇਹਦੇ ਖੁੱਡੇ ਢਾਏ ਆ ਜਿਹੜੇ ਕਬੂਤਰਾਂ ਵਾਲੇ, ਉਦੋਂ ਹਰਗੋਬਿੰਦ ਨੇ ਜਦੋਂ ਕਬੂਤਰ ਛੱਡ ਤੇ ਉਸ ਤੋਂ ਬਾਅਦ ਢਾਏ ਆ।
ਹਾਂਜੀ। ਉਦੋਂ ਬਾਅਦ ਆਏ ਆ। ਠੀਕ
ਇੱਥੇ ਹੀ ਉਡਾਉਂਦਾ ਰਿਹਾ ਹਰਗੋਬਿੰਦ ਨੇ, ਆਪਦੇ ਘਰੇ ਨਹੀਂ ਉਡਾਏ ਉਸ ਤੋਂ ਬਾਅਦ ਕਬੂਤਰ ਕਦੇ।
ਠੀਕ ਹੈ, ਠੀਕ।
ਇੱਥੋਂ ਹੀ ਦਿੱਤੇ ਆ, ਜਿਹਨੂੰ ਦਿੱਤੇ ਆ ਉਹਨੇ ਇੱਥੋਂ ਹੀ ਦਿੱਤੇ ਆ ਸਾਰੇ।
ਠੀਕ ਹੈ, ਠੀਕ ਹੈ। ਸਾਡੇ ਜੀ ਵੀ ਡਾਊਟ ਸੀ, ਇੱਕ ਤਾਂ ਕਹਿੰਦੇ ਹਰਗੋਬਿੰਦ ਵਾਲੇ, ਇੱਕ ਕਹਿੰਦੇ ਸੀਗੇ ਜੀ ਬਾਬੇ ਮੀਰਾ ਵਾਲੇ। ਸਾਨੂੰ ਆਏ ਸੀ ਕਿਤੇ ਅੱਡੋ ਅੱਡੀ ਸੀ ਕਬੂਤਰ
ਇੱਕੋ ਹੀ ਸੀਗੇ ਬਾਬੇ meerav ਤੇ ਹਰਗੋਬਿੰਦ, ਇੱਕੋ ਹੀ ਕਬੂਤਰ ਸੀ ਇਹ। ਹਰਗੋਬਿੰਦ ਬਾਬੇ meerav ਦੇ ਨਾਲ ਹੀ ਕਬੂਤਰ ਉਡਾਉਂਦਾ ਸੀ।
ਡਾਉਂਦਾ ਸੀਗਾ। ਠੀਕ ਹੈ ਜੀ, ਆਹ ਗੱਲ ਕਲੀਅਰ ਹੋ ਗਈ ਵੀ ਜਿਹੜੇ ਮੀਰਾ ਵਾਲੇ ਕਬੂਤਰ ਆ, ਉਹ ਬਾਬੇ meerav ਕੇ ਘਰੇ ਹੀ ਸੀ ਜਿੰਨਾ ਟਾਈਮ, ਤੇ ਹਰਗੋਬਿੰਦ ਇੱਥੇ ਆ ਕੇ ਉਡਾਉਂਦਾ ਸੀ, ਹਰਗੋਬਿੰਦ ਮਾਹੂ ਵਾਲਾ। ਠੀਕ ਹੈ ਕਿ ਨਹੀਂ?
ਹੂੰ ਠੀਕ ਹੈ।
ਤੇ ਇੱਥੋਂ ਹੀ ਕਬੂਤਰ ਚੁਕਾਏ ਆ।
ਉਡਾਉਂਦਾ ਸੀਗਾ, ਇੱਕ ਹਿਸਾਬ ਦਾ ਬਾਬੇ ਦਾ ਪੰਜਵਾਂ ਪੁੱਤ ਹੀ ਬਣਿਆ ਹੋਇਆ ਸੀਗਾ ਉਹ, ਤੇ ਨਾਲ ਹੀ ਰਿਹਾ ਬਾਬਾ ਜੀ ਦੇ ਐਂਡ ਟਾਈਮ ਤੱਕ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਉਹਨੇ ਉਡਾਏ ਜਸਵੀਰ ਬਾਦਲ ਨਾਲ ਤਾਂ ਇੱਕ ਹੀ ਘਰ ਸੀਗਾ ਬਾਬੇ meerav ਦਾ ਜਸਵੀਰ ਬਾਦਲ ਤੇ ਮੋਹਨ ਸਿੰਘ ਬਾਦਲ ਨਾਲ।
ਠੀਕ ਹੈ, ਠੀਕ ਹੈ।
ਫਿਰ ਕੁਛ ਉਦੋਂ ਉਹਨੇ ਜਸਵੀਰ ਬਾਦਲ ਨੂੰ ਦੇ ਦਿੱਤੇ।
ਠੀਕ।
ਜਸਵੀਰ ਬਾਦਲ ਕੋਲੇ ਕਬੂਤਰ ਇੱਥੋਂ ਬਹੁਤ ਗਏ ਆ, ਮੋਹਨ ਸਿੰਘ ਬਾਦਲ ਕੋਲੇ ਬਹੁਤ ਗਏ ਆ, ਆਏ ਵੀ ਆ ਉੱਥੋਂ, ਲੈਣ ਦੇਣ ਸੀਗਾ ਇਹਨਾਂ ਦਾ ਆਪਸ ਵਿੱਚ ਪੂਰਾ।
ਇੱਥੋਂ। ਠੀਕ ਹੈ, ਠੀਕ ਹੈ ਜੀ, ਸਹੀ ਹੈ ਫਿਰ ਤਾਂ। ਤੇ ਬਾਕੀ ਅੱਜ ਦੇ ਟਾਈਮ ਤਾਂ ਫਿਰ ਬਿਜ਼ਨਸ ਹੀ ਬਣਿਆ ਹੋਇਆ ਹਨਾ।
ਹੁਣ ਤਾਂ ਬਿਜ਼ਨਸ ਆ ਬਈ, ਉਹ ਚਲੋ ਚੰਗਾ ਜੀ ਦਾ ਘਰ ਚੱਲਦਾ ਹਨਾ ਇਹਨਾਂ ਦੇ ਸਿਰ ਤੇ ਚਲਾਈ ਜਾਣ, ਪਰ ਉਹ ਗਲਤ ਫਹਿਮੀਆਂ ਜਿਹੜੀਆਂ ਪੈਦਾ ਕਰਦੀਆਂ, ਉਹ ਮਤਲਬ ਆਪਾਂ ਨੂੰ ਇੱਕ ਅਫਸੋਸ ਹੁੰਦਾ ਹੈਗਾ ਯਾਰ ਵੀ ਇੰਨਾ ਉਹਨਾਂ ਨੇ ਹਨਾ ਘੱਲਣਾ ਘੱਲੀ ਇਸ ਮਤਲਬ ਸ਼ੌਂਕ ਵਾਸਤੇ, ਤੇ ਮਗਰੋਂ ਉਹਨਾਂ ਪ੍ਰਤੀ ਗਲਤ ਅਫਵਾਹਾਂ ਜਾਂ ਗਲਤ ਗੱਲਾਂ ਕਰਨੀਆਂ, ਉਹ ਅੱਛੀ ਖਬਾਇਸ ਦੀਆਂ ਗੱਲਾਂ ਨਹੀਂ।
ਠੀਕ। ਨਹੀਂ, ਉਹ ਚਲਾ ਚਲਾਈ ਜਾਂਦੇ ਲੋਕ, ਸਭ ਨੂੰ ਪਤਾ ਹੈ। ਸ਼ੌਂਕ ਵਾਸਤੇ। ਹਾਂ, ਗੱਲ ਨਹੀਂ। ਨਹੀਂ ਨਹੀਂ, ਜਮਾਂ ਸਹੀ ਗੱਲ ਹੈ, ਇਹ ਬਿਜ਼ਨਸ ਹੈ ਅੱਜ ਦੇ ਟਾਈਮ, ਠੀਕ ਹੈ ਕਿ ਨਹੀਂ?
ਜਿਹੜੀ ਚੀਜ਼ ਹੈਗੀ ਆ ਤੁਸੀਂ ਉਹਨੂੰ ਉਹੀ ਰਹਿਣ ਦਿਓ ਤਾਂ ਜ਼ਿਆਦਾ ਵਧੀਆ ਹੈਗਾ।
ਤਾਂ ਤਾਂ ਹਾਂ,
ਉੱਪਰੋਂ ਜਦੋਂ ਬੋਲਦੇ ਆ ਆਪਾਂ ਕੁਛ ਕਰਦੇ ਆ, ਉਹ ਕੰਟਰੋਵਰਸੀ ਬਣਦੀ ਹੈ। ਮੈਂ ਨਹੀਂ ਚਾਹੁੰਦਾ ਵੀ ਆਪਾਂ ਐਵੇਂ ਨਾ ਕਿਸੇ ਚੀਜ਼ ਦੀ ਚੀਜ਼ ਕਰੀਏ।
ਕੰਟਰੋਵਰਸੀ। ਕਰੀਏ, ਸਹੀ ਗੱਲ ਹੈ। ਬਾਕੀ ਵੀ ਆਹ ਘਰ ਆ ਬਾਬਾ meerav ਜੀ ਦਾ, ਤੇ ਇੱਥੋਂ ਤਾਂ ਵੀ ਮੰਨ ਕੇ ਚੱਲੋ ਵੀਡੀਓ 'ਚ ਕੋਈ ਸਾਹਮਣੇ ਆਏ ਨਹੀਂਗਾ ਹਨਾ। ਮੇਰੇ ਹਿਸਾਬ ਨਾਲ ਜੋ ਸ਼ਾਇਦ ਮੇਰੇ ਹਿਸਾਬ ਨਾਲ ਪਹਿਲੇ ਵਾਰ ਤੁਸੀਂ ਆਏ ਹੋ ਵੀਡੀਓ ਸਾਹਮਣੇ ਉਹਨਾਂ ਦੇ ਪੋਤੇ। ਤੇ ਬਾਕੀ ਫਿਰ ਜਿਵੇਂ ਲੋਕ ਗੱਲਾਂ ਬਣਾਈ ਜਾਂਦੇ ਆ, ਉਹ ਬਸ ਪਤਾ ਹੀ ਹੈ ਸਭ ਨੂੰ।
ਉਹ ਜਿਵੇਂ ਉਹ ਬਾਈ ਪਤਾ ਕੀ ਹੈ ਜੀ, ਚਲੋ ਅੱਜ ਹੁਣ ਮੇਰੀ ਹੈ, ਮੈਂ ਕਰੂੰਗਾ ਇਸ ਬਾਰੇ ਇੰਟਰਵਿਊ ਕਰ ਰਿਹਾ ਮੈਂ ਦੋ ਟਾਈਮ ਤੱਕ ਸਾਰੀਆਂ ਗੱਲਾਂ ਕਲੀਅਰ ਕਰਨੀਆਂ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਜਿਵੇਂ ਉਹ ਆਪਣੇ ਹੁਣ ਨਾਮ ਨਿਕਲ ਗਿਆ ਮੇਰੇ ਮਾਈਂਡ ਤੋਂ, ਜਿਨ੍ਹਾਂ ਤੋਂ ਆਪਣੇ ਕਬੂਤਰ ਜ਼ਿਆਦੇ ਉਹਨਾਂ ਦੀ ਲਾਈਨ ਉੱਡੀ ਆ,
ਠੀਕ ਹੈ।
ਉਹਨਾਂ ਦੀ ਆਪਦੀ ਮੌਤ ਹੋ ਗਈ, ਉਹਨਾਂ ਪ੍ਰਤੀ ਉਹ ਤਾਂ ਜੀ ਸ਼ਰਾਬੀ ਸੀ, ਐ ਸੀ, ਪੁੱਠੀਆਂ ਸਿੱਧੀਆਂ ਬਹੁਤ ਗੱਲਾਂ ਹੁੰਦੀਆਂ ਰਹੀਆਂ ਉਹਨਾਂ ਪ੍ਰਤੀ ਰਾਜਨ ਵਾਲੇ।
ਰਾਜਨ ਰਾਜਨ ਹਾਂਜੀ।
ਉਹ ਜੇ ਉਹਨਾਂ ਦੇ ਪਰਿਵਾਰ ਦਾ ਕੋਈ ਬੈਠਾ ਹੁੰਦਾ ਤਾਂ ਬਈ ਉਹ ਜਵਾਬ ਦਿੰਦਾ ਗੱਲਾਂ ਦਾ। ਹੋ ਸਕਦਾ ਵਿੱਚੋਂ ਕੋਈ ਸੌ ਝੂਠ ਹੋਵੇ, ਸੌ ਸੱਚ ਹੋਵੇ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ, ਉਸ ਪਰਿਵਾਰ 'ਚ ਕੋਈ ਹੈ ਹੀ ਨਹੀਂ ਜਦੋਂ ਉਹਨਾਂ ਦੇ ਅੱਗੇ ਪਿੱਛੇ।
ਹਾਂ, ਉਹ ਸਹੀ ਗੱਲ ਹੈ।
ਪਰ ਬਾਬੇ ਦਾ ਤਾਂ ਬਹੁਤ ਵੱਡਾ ਪਰਿਵਾਰ ਆ, ਸਾਰੀਆਂ ਗੱਲਾਂ ਦਾ ਜਵਾਬ ਦੇਣਾ ਵੀ ਆਉਂਦਾ, ਦੇ ਵੀ ਸਕਦੇ ਆ ਬਈ, ਪਰ ਉਹ ਇਹ ਆ ਵੀ ਚਲੋ ਛੱਡੋ ਹਨਾ, ਆਪਾਂ ਕਾਹਦੀ ਖਾਤਰ ਇਹਨਾਂ ਚੀਜ਼ਾਂ 'ਤੇ ਪੈਣਾ।
ਹਾਂ, ਸ- ਸਹੀ ਗੱਲ। ਨਹੀਂ ਨਹੀਂ, ਜਮਾਂ ਸਹੀ ਗੱਲ ਹੈ।
ਪਰ ਲੋਕ ਹਟਦੇ ਨਹੀਂ ਗਲਤ ਗੱਲਾਂ ਕਰਨ।
ਹਾਂ, ਇਹ ਗੱਲ ਵੀ ਤੁਹਾਡੀ ਸਿਆਣੀ ਹੈ।
ਆ ਹੁਣ ਉਹ ਕਰਕੇ ਗਿਆ ਬਰਾੜ ਆਪਣਾ, ਉਹ ਕੈਨੇਡਾ ਤੋਂ ਆਏ ਹੋਏ ਸੀਗੇ ਉਹ, ਕੀ ਉਹ YouTube channel ਨਹੀਂ ਮੈਨੂੰ ਯਾਦ ਉਹਨਾਂ ਦਾ ਨਾਮ।
ਹਾਂ, ਸ਼ਾਇਦ ਹੈ ਆ, ਮੈਨੂੰ ਵੀ ਯਾਦ ਆ, ਪਤਾ ਨਹੀਂ ਕੀ ਨਾਮ ਹੈ YouTube channel ਦਾ ਉਹਨਾਂ ਦਾ।
ਹਾਂ, ਉਹਦੇ 'ਚ ਕਈ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰੀਆਂ ਇਹਨਾਂ ਨੇ ਜੀ, ਇਹ ਤਾਂ ਜੀ ਸਾਡੇ ਕਬੂਤਰਾਂ ਤੋਂ ਆਇਆ ਬਣਿਆ, ਉਹ ਬਣਿਆ। ਜਦੋਂ ਦੱਸਣ ਲੱਗ ਗਏ ਬਾਈ ਫਿਰ ਬਾਹਲੇ ਬੋਤਲੇ ਫਰੋਲੇ ਜਾਣਗੇ ਲੋਕਾਂ ਦੇ, ਤੇ ਉਹ ਫਾਇਦਾ ਕੋਈ ਨਹੀਂ ਗਾ ਉਹਨਾਂ ਗੱਲਾਂ ਦਾ ਕਰਨ ਦਾ।
ਪਰ ਹਾਂ
ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਪੁੱਠੀਆਂ ਸਿੱਧੀਆਂ ਗੱਲਾਂ ਭਾਈ ਨਾ ਕਰੋ, ਤੇ ਜੇ ਅਸੀਂ ਚੱਲ ਪਏ ਤੇ ਫਿਰ ਔਖਾ ਹੋ ਜਾਊਗਾ ਕੰਮ।
ਹਾਂ, ਫੇਰ ਔਖਾ ਉਹ ਜਵਾਬ ਦੇਣਾ ਅੱਗੋਂ।
ਪਤਾ ਸਾਨੂੰ ਸਾਰਾ ਕੁਝ ਹੀ ਆ, ਕਿਉਂਕਿ ਸਾਡੇ ਬਾਪ ਬਾਪ ਡੈਡੀ ਵੀ ਹੈਗੇ ਆ, ਤਾਇਆ ਜੀ ਵੀ ਹੈਗੇ ਆ, ਸਾਰਾ ਕੁਝ ਹੀ ਪਤਾ ਸਾਨੂੰ।
ਪਰ ਸਹੀ ਗੱਲ ਹੈ।
ਬਾਕੀ ਪੁਰਾਣੇ ਖਿਡਾਰੀ ਵੀ ਬੈਠੇ ਆ ਜਿਹੜੇ ਆਪਣੇ ਜਾਣਕਾਰ ਆ ਬਾਬਾ ਜੀ ਹੋਰਾਂ ਨਾਲ ਕਬੂਤਰ ਉਡਾਏ ਆ।
ਮੈਂ ਜਮਾਂ ਸਹੀ ਗੱਲ ਹੈ, ਜੋ ਸਭ ਨੂੰ ਹੀ ਪਤਾ ਕੌਣ ਕੋ ਕੀ ਕਹਿ ਰਿਹਾ ਤੇ ਕੌਣ ਕੀ ਕਹਿ ਰਿਹਾ, ਠੀਕ ਹੈ ਕਿ ਨਹੀਂ?
ਹਾਂ, ਤੇ ਜੇ ਕੁਝ ਗੱਲਬਾਤ ਸੀਗੀ ਤਾਂ ਤਾਂ ਹੀ ਨਸਲਾਂ ਚੱਲੀਆਂ ਬਾਈ,
ਸਹੀ ਗੱਲ ਹੈ।
ਜਮਾਂ
ਐ ਨਾਂ ਨਹੀਂ
ਹਾਂ ਹਾਂ,
ਸਹੀ ਗੱਲ।
ਚੱਲਦਾ ਹੈਗਾ, ਨਾਂ ਚਲਾਉਣੇ ਬਹੁਤ ਔਖੇ ਆ।
ਨਹੀਂ, ਸਹੀ ਗੱਲ ਹੈ ਜੀ।
ਸਹੀ ਗੱਲ ਹੈ, ਸਹੀ ਗੱਲ।
ਜੇ ਕੋਈ ਗੱਲਬਾਤ ਸੀਗੀ ਤਾਂ ਫੇਰ ਹੀ ਨਾਮ ਬਣੇ ਹੈਗੇ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ, ਠੀਕ ਹੈ ਕਿ ਨਹੀਂ? ਤੇ ਬਾਈ ਧੰਨਵਾਦ ਤੁਹਾਡਾ, ਠੀਕ ਹੈ ਕਿ ਨਹੀਂ? ਤੇ ਬਸ ਚੱਲਦੇ ਹਾਂ ਆਪੇ ਘਰ ਨੂੰ, ਆਪਾਂ ਕਰਦੇ ਹਾਂ ਘਰੇ।
ਸਰ ਜੀ ਆ ਗਿਆ ਕਬੂਤਰ
ਹਾਂਜੀ ਹਾਂਜੀ, ਉਹ ਮੈਂ ਇੱਥੇ ਕਹਿਣ ਲੱਗਾ ਤਾਂ ਉਹ ਅੰਦਰ ਬੈਠਾ ਉਧਰ ਜਾਲ ਛੱਡਤਾ ਆਪਾਂ ਲਿਆ ਕੇ।
ਪਰੇ ਬੜੇ ਜਾਲ ਚ ਬਾਹਰ ਤੇ ਓਕੇ ਉਵੇਂ ਹੀ ਹੈ।
ਜਮਾ ਸੈੱਟ ਹੈ ਜੀ, ਸਾਵਾਂ ਕਬੂਤਰ ਆਪਣਾ।
ਤੇ ਅਸੀਂ ਚੱਲੇ ਘਰੇ ਤੇ ਗੁੱਡ ਕੇ ਨਾਈਟ ਤੇ ਬਾਏ ਬਾਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਏ ਬਾਏ ਜੀ, ਆਇਆ ਕੋਈ ਨਹੀਂ, ਵਿਖਾਇਆ ਕਰੋ ਵਿਚਾਰੇ ਵਿੱਚ।
ਲਿਓ ਪੁੱਤ ਉਹ ਇਹਦੇ ਇਹਦੇ ਨੂੰ
ਹਾਂ, ਉਹਦੇ ਕੀ ਕੀ ਕਰਦਾ ਹੈ? ਆਏ ਵਿਖਾ ਦੇ। ਹਾਂ ਹਾਂ, ਆਪਣਾ ਹਿਸਾਬ ਨਾਲ ਡਰਾ ਦੂ ਜਵਾਕ ਜੀ ਜਿਹੜੇ ਵੇਂਦੇ ਆ।
ਠੀਕ ਹੈ ਕਦਰੀ। चलो जी बाय।
Bye bye.
चलो जी चलते हैं घर को। पहला सबसे पहले बाइक का अपना शोंकी जट्ट वाला अंदर करेंगे ते उस उसके बाद हम करेंगे लॉक तक खोला। किवें करेगा लॉक खोल के लड़की बोल ਲੋਕ ਖੋਲ।
ਬੋਲਾ ਫੇਰ।
ਉਰਾਂ ਬੜਾ ਚਾਬੀ ਯਾਰ।
ਚਾਬੀ ਦੂਜੀ ਲੱਗੂ।
ਆ ਰਹੀ ਚਾਬੀ।
ਹਾਂ ਹਾਂ, ਖੋਲ ਲਾ ਬਾਈ। ਲੈ ਕਰ ਬਾਈਕ ਅੰਦਰ, ਚਾਬੀ ਕੱਢਦਾ ਆਪਣੇ ਆਪੇ ਲੋਕ ਲਾ ਲੂਗਾ। ਚਾਬੀ ਕੱਢ ਲਾ।
ਹਾਂ ਹਾਂ, ਵਿੱਚ ਨਾ ਵਜੇ, ਵੀਡੀਓ ਲੱਗੀ ਪਈ ਹੈ।
ਲਓ ਜੀ। ਹਾਂਜੀ ਹਾਂਜੀ, ਲੱਗੀ ਪਈ ਜੀ ਵੀਡੀਓ।
ਲੱਗੀ ਪਈ ਆ।
ਹਾਂਜੀ, ਲੱਗੀ ਪਈ ਜੀ। ਲਓ ਜੀ, ਬਾਈਕ ਕਰਤਾ ਅੰਦਰ ਤੇ ਆਪਣਾ ਬਾਈਕ ਕੱਢੋ ਬਾਹਰ। ਚੱਲ ਚੱਲੀਏ ਆਪਾਂ।
ਉਹ ਹੱਥ ਕੇ ਕੋਲ।
ਚਲੋ ਬਾਬੇ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਛੱਡ ਕੇ ਆਪਣੀ ਐਂਡਿੰਗ ਉੱਥੇ ਕਰਾਂਗੇ।
ਕਿੱਥੇ ਜਾਣਾ ਆਪਾਂ? ਮੈਂ ਐਂਡਿੰਗ ਕਰੂੰਗਾ। ਮੈਂ ਇੱਥੇ ਹੀ ਕਰੂੰਗਾ।
ਲਓ ਜੀ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you.
ਹੱਥ ਮਾਰਦਾ, ਹੱਥ ਮਾਰ।
ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਸ਼ੇਅਰ ਕਮੈਂਟ ਕਰ ਦਿਓ। ਤੇ ਚੱਲ ਮੁੰਡਿਆ, ਕਰਦੇ ਫਿਰ ਕੰਮ।
ਮੇਰੇ ਬਾਈ ਵੱਡਾ Damanpreet singh ਢਿੱਲੋਂ
ਹਾਂ, ਢਿੱਲੋਂ ਨਹੀਂ, ਸਿੱਧੂ, ਸਿੱਧੂ ਬਰਾੜਾ।
ਸਿੱਧੂ, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ।
ਓਕੇ, ਹੱਥ ਮਾਰ।
Okay, bye bye, tata, see you.
Tomorrow.